ਜੋ ਸਾਡਾ ਹਾਊਸ ਦੇ ਵਿੱਚ ਮਤਾ ਪਾਇਆ ਹੈ ਅਤੇ ਉਹਨਾਂ ਵੱਲੋਂ ਜ਼ੁਬਾਨੀ ਵੀ ਕਿਹਾ ਗਿਆ ਕਿ ਅਸੀਂ ਤੁਹਾਡਾ ਜੋ ਕੰਟਰੈਕਟ ਬੇਸ ਤੇ ਤੁਹਾਨੂੰ ਪੱਕੇ ਕਰਾਂਗੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ ਵਿਨੀਤ ਜੀ।
ਅੱਜ ਅਸੀਂ ਸਾਰੇ ਸਾਡੇ ਐਮਸੀ ਸਾਹਿਬਾਨ ਜਿੰਨੇ ਵੀ ਸਾਡੇ ਮੀਟਿੰਗ ਦੇ ਵਿੱਚ ਪਹੁੰਚੇ ਸੀ, ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਸਾਨੂੰ ਸਭ ਨੂੰ ਆਊਟਸੋਰਸ ਮੁਲਾਜ਼ਮਾਂ ਨੂੰ ਸਾਨੂੰ ਲੱਗਿਆ ਨੂੰ ਚਾਰ ਚਾਰ ਪੰਜ ਪੰਜ ਸਾਲ ਸਾਰਿਆਂ ਨੂੰ ਮੇ ਵੀ ਹੋ ਗਏ ਸੀਗੇ। ਅਸੀਂ ਕਾਫੀ ਲੰਬੇ ਸਮੇਂ ਤੋਂ ਅਸੀਂ ਇਹਨਾਂ ਨੂੰ ਹਰ ਵਾਰ ਇੱਕੋ ਹੀ ਬੇਨਤੀ ਕਰਦੇ ਸੀ ਵੀ ਸਾਨੂੰ ਕਿਸੇ ਨਾ ਕਿਸੇ ਸਾਨੂੰ ਕੋਈ ਖਾਨੇ 'ਚ ਲਾਇਆ ਜਾਵੇ, ਸਾਨੂੰ ਗੌਰਮੈਂਟ ਦੇ ਕਿਸੇ ਕਾਲਮ ਦੇ ਵਿੱਚ ਪਾਇਆ ਜਾਵੇ। ਇਸ ਕਰਕੇ ਅੱਜ ਸਾਰੇ ਹੀ ਐਮਸੀਆਂ ਸਾਹਿਬਾਨਾਂ ਨੇ ਅਸੀਂ ਰਲ ਕੇ ਚੱਲਦੀ ਮੀਟਿੰਗ ਦੇ ਵਿੱਚ ਅਸੀਂ ਆਪਦਾ ਏਜੰਡਾ ਪੇਸ਼ ਕੀਤਾ, ਜਿਹਦੇ ਏਜੰਡੇ ਦੇ ਵਿੱਚ ਉਹਨਾਂ ਨੇ ਸਾਡੇ ਸਾਰਿਆਂ ਦਾ ਸਹਿਯੋਗ ਦੇ ਕੇ ਸਾਨੂੰ ਇਕੱਲੇ ਇਕੱਲੇ ਸਾਡੇ ਬਾਈ ਨੇਮ, ਸਾਡੀ ਬਾਈ ਪੋਸਟ ਸਾਨੂੰ ਪਾ ਕੇ ਸਾਨੂੰ ਸਾਰਿਆਂ ਨੂੰ ਭਰੋਸਾ ਦਿਵਾਇਆ ਵੀ ਸਾਡਾ ਜਿਹੜਾ ਨਾਮ ਹੈ ਉਹ ਪੋਸਟ ਦੇ ਵਿੱਚ ਪਾ ਦਿੱਤਾ ਗਿਆ ਹੈ। ਬਾਕੀ ਸਾਡੇ ਐਮਸੀ ਸਾਹਿਬਾਨਾਂ ਨੇ ਸਾਡੇ ਈਓ ਸਾਹਿਬਾਨ ਨੂੰ ਬੇਨਤੀ ਕਰਤੀ ਹੈ ਵੀ ਜਦੋਂ ਵੀ ਤੁਸੀਂ ਪ੍ਰੋਸੀਡਿੰਗ ਲਿਖਣੀ ਹੈ, ਜੋ ਪ੍ਰੋਸੀਡਿੰਗ ਹੋਏਗੀ ਪਹਿਲਾਂ ਐਮਸੀ ਸਾਹਿਬਾਨ ਨੂੰ ਪੜ੍ਹਾਈ ਜਾਏਗੀ, ਉਸ ਤੋਂ ਬਾਅਦ ਉਹ ਸਾਰੀ ਪ੍ਰੋਸੀਡਿੰਗ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾਏਗੀ। ਅਸੀਂ ਇਸ ਕਰਕੇ ਅੱਜ ਅਸੀਂ ਸਾਰੇ ਜਾਣੇ, ਸਾਰਾ ਸਮੂਹ ਸਟਾਫ ਸਾਡਾ, ਅਸੀਂ ਸਾਰੇ ਰਲ ਕੇ ਅਸੀਂ ਸਾਰੇ ਐਮਸੀ ਸਾਹਿਬਾਨ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਜੋ ਕਿ ਸਾਨੂੰ ਸਾਰਿਆਂ ਨੂੰ ਕਿਸੇ ਨਾ ਕਿਸੇ ਕੰਮੀ ਕੀਤੇ ਸਾਨੂੰ ਉਹਨਾਂ ਨੇ ਲਾ ਦਿੱਤਾ ਗਿਆ। ਧੰਨਵਾਦ ਜੀ।
ਰੱਦ ਹੋਣ ਦਾ ਕੀ ਕਾਰਨ ਹੈ ਜੋ ਅੱਜ ਮੀਟਿੰਗ ਰੱਖੀ ਗਈ ਸੀ?
ਮੀਟਿੰਗ ਕੋਈ ਮੀਟਿੰਗ ਰੱਦ ਨਹੀਂ ਹੋਈ, ਮੀਟਿੰਗ ਕਰੀ ਹੈ। ਕੋਰਮ ਸਾਡਾ ਪੂਰਾ ਸੀ, ਵਿਰਕ ਦੀ ਅਗਵਾਈ 'ਚ ਮੈਡਮ ਵਿਰਕ ਬੈਠੇ ਹੈ। ਜਿਹੜੇ ਮਤੇ ਇਹਨਾਂ ਨੇ ਯਾਨੀ ਕਿ ਕਮਿਸ਼ਨ ਵਾਲੇ ਪਾਏ ਸੀ, ਉਹ ਮਤੇ ਅਸੀਂ ਕੈਂਸਲ ਕੀਤੇ ਹੈ। ਜਿਹੜੇ ਕੋਈ ਮੁਲਾਜ਼ਮ ਰੱਖਣੇ ਸੀ, ਉਹ ਪੱਕੇ ਰੱਖਣ ਵਾਸਤੇ ਅਸੀਂ ਉਹਨਾਂ ਦਾ ਮਤਾ ਪਾਇਆ ਹੈ। ਇੱਕ ਤਰਸ ਦੇ ਆਧਾਰ ਤੇ ਸਾਡੀ ਐਮਸੀ ਹੈ, ਉਹਦੇ ਵਾਰਡ ਦਾ ਸੀ, ਉਹ ਵੀ ਮਤਾ ਪਾਸ ਕੀਤਾ ਹੈ। ਸੋ ਸਾਰੇ ਜਿਹੜੇ ਜਿਹੜੇ ਜਾਣੀ ਕਿ ਕੋਈ ਮਤਾ ਜਾਣੀ ਕਿ ਅਸੀਂ ਉਹ ਨਹੀਂ ਹੈ ਜਿਹੜਾ ਕੈਂਸਲ ਕੀਤਾ। ਜਿਹੜੇ 'ਚ ਸਾਨੂੰ ਪਤਾ ਲੱਗਿਆ ਵੀ ਇਹਨਾਂ 'ਚ ਕਮਿਸ਼ਨ ਲੈ ਕੇ ਜਾਣਗੇ, ਫਿਰ ਅਸੀਂ ਉਹ ਮਤੇ ਕੈਂਸਲ ਕੀਤੇ ਹੈ। ਇੱਕ ਅਸੀਂ ਕਿਹਾ ਵੀ ਮਤੇ ਦੂਜੇ ਫੇਰ ਪਾਸ ਹੋਣਗੇ, ਪਹਿਲਾਂ ਜਿਹੜੇ ਉੱਨੀ ਮਤੇ ਉੱਨੀ ਵਾਰਡਾਂ ਦੇ ਪਾਏ ਸੀ, ਜਿਹੜੇ ਤੁਸੀਂ ਕੈਂਸਲ ਕੀਤੇ ਆ, ਉਹ ਟੈਂਡਰ ਬਹਾਲ ਕੀਤੇ ਜਾਣ। ਉਸ ਕਰਕੇ ਅੱਜ ਜਿਹੜੀ ਮੀਟਿੰਗ ਹੋਈ ਹੈ, ਪ੍ਰਧਾਨ ਲਵੇ ਕੋਈ ਕੋਰਮ ਪੂਰਾ ਨਹੀਂ ਸੀ। ਕੋਰਮ ਵਿਰਕ ਜਿਹੜੀ ਵਾਈਸ ਪ੍ਰਧਾਨ ਹੈ, ਉਹਦੇ ਲਈ ਕੋਰਮ ਪੂਰਾ ਸੀ। ਜੋ ਮਤਾ ਸਾਡੀ ਯਾਨੀ ਕਿ ਉਹਨਾਂ ਨੇ ਕਿਹਾ, ਉਹ ਮਤੇ ਅਸੀਂ ਪਾਸ ਕੀਤੇ ਹੈ। ਜਿਹੜੇ ਮੁਲਾਜ਼ਮ ਉਰੇ ਆਪਣਾ ਕਮੇਟੀ ਦੇ ਵਿੱਚ ਰੱਖੇ ਹੋਏ ਹੈ, ਉਹਨਾਂ ਨੂੰ ਵੀ ਅਸੀਂ ਪੱਕੇ ਕਰਨ ਦਾ ਯਾਨੀ ਕਿ ਉਹਨਾਂ ਦਾ ਮਤਾ ਪਾਇਆ ਗਿਆ ਹੈ। ਸੋ ਅਤੇ ਇੱਕ ਬੇਨਤੀ ਹੋਰ ਕੀਤੀ ਹੈ ਵੀ ਜਿਹੜਾ ਯਾਨੀ ਕਿ ਕੰਪਨੀ ਨੂੰ ਆਪਣਾ ਟ- ਟੈਂਡਰ ਦਿੱਤਾ ਹੋਇਆ ਸੀਵਰੇਜ ਬੋਰਡ ਦਾ, ਉਹਦਾ ਯਾਨੀ ਕਿ ਅਸੀਂ ਉਹਨੂੰ ਕਹਿਤਾ, ਉਹ ਮਤਾ ਅਗਲੀ ਮੀਟਿੰਗ ਦੇ ਵਿੱਚ ਪੈ ਜਾਊਗਾ ਵੀ ਇਹ ਵੀ ਕੈਂਸਲ ਕੀਤਾ ਜਾਵੇ।
ਅਗਲੀ ਮੀਟਿੰਗ ਕਦੋਂ ਹੋਣ ਦੀ ਸੰਭਾਵਨਾ ਹੈ ਜੀ?
ਅਗਲੀ ਮੀਟਿੰਗ ਬਸ ਤੁਹਾਨੂੰ ਦਸ ਕੁ ਦਿਨਾਂ 'ਚ ਦੱਸ ਦਾਂਗੇ ਅਸੀਂ ਵੀ ਅਗਲੀ ਮੀਟਿੰਗ ਕਦੋਂ ਹੋਣੀ ਹੈ। ਡੇਟ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ ਵੀ ਇਹ ਮੀਟਿੰਗ ਦਾ ਏਜੰਡਾ ਤੁਹਾਨੂੰ ਪਹੁੰਚਾ ਦਾਂਗੇ ਅਸੀਂ, ਕੋਈ ਦਿੱਕਤ ਨਹੀਂ।
ਕੀ ਕੈਂਸਲ ਹੋ ਗਈ, ਕੀ ਕਹੋਗੇ ਤੁਸੀਂ ਹੁਣ?
ਨਹੀਂ ਜੀ, ਮੀਟਿੰਗ ਕੋਈ ਕੈਂਸਲ ਨਹੀਂ ਹੋਈ। ਮੀਟਿੰਗ ਪ੍ਰੋਪਰ ਜਿਵੇਂ ਪਹਿਲਾਂ ਹੁੰਦੀ ਆ, ਉਵੇਂ ਹੋਈ ਆ। ਬੀਬਾ ਨਰਿੰਦਰਪਾਲ ਜੀ ਕੋ ਦੀ ਅਗਵਾਈ ਵਿੱਚ ਹੋਈ ਆ। ਬੀਬਾ ਨਰਿੰਦਰਪਾਲ ਜੀ ਕੋਲੇ ਪੂਰਾ ਕੋਰਮ ਪੂਰਾ ਸੀਗਾ। ਸਾਡੇ ਵੱਲ ਨੌਂ ਐਮ ਸੀ ਸੀ, ਸੁਖਪਾਲ ਕਨੀ ਅੱਠ ਐਮ ਸੀ ਸੀ ਹੈ ਤੇ ਅਸੀਂ ਉਹ ਮੀਟਿੰਗ ਕੀਤੀ ਹੈ। ਇੱਕ ਤਾਂ ਅਸੀਂ ਪਾਸ ਕੀਤਾ ਹੈਗਾ ਸਾਡੇ ਸਫਾਈ ਸੇਵਕਾਂ ਦੇ ਮੁਲਾਜ਼ਮ ਵਾਲਾ, ਇੱਕ ਸਾਡੇ ਕੰਚਨ ਮੈਡਮ ਐਮ ਸੀ ਨੇ ਗਿਆਰਾਂ ਵਾਰਡ ਚੋਂ, ਤੇ ਉਹਦੇ ਚੋਂ ਉਹਨਾਂ ਦਾ ਇੱਕ ਡੈਥ ਕੇਸ ਸੀਗਾ, ਉਹਨਾਂ ਦਾ ਅਸੀਂ ਪਾਸ ਕੀਤਾ, ਉਹਨਾਂ ਨੂੰ ਜੋਬ ਤੇ ਲਵ- ਲਵਾਇਆ।
ਦਸ ਐਮਸੀ ਸੀ ਆਪਣੇ ਦਸ।
ਅਸੀਂ ਦੂਜੇ ਕਲਰਕ, ਜਿਹੜੇ ਕਲ- ਕਲਰਕ ਦੇ ਕਲੈਰੀਕਲ ਸਟਾਫ ਹੈ, ਉਹਨਾਂ ਨੂੰ ਪੱਕੇ ਕਰਨ ਦਾ ਕੀਤਾ। ਅਸੀਂ ਅਸੀਂ ਉਹ ਕੰਮ ਕੈਂਸਲ ਕੀਤੇ ਨੇ ਉਹਨਾਂ ਦੇ ਜੋ ਸੁਖਪਾਲ ਜੀ ਕਹਿ ਰਹੇ ਨੇ ਅਸੀਂ ਕੰਮ ਕੈਂਸਲ ਕਰਤੇ। ਕ- ਅਸੀਂ ਸ਼ਹਿਰ ਦੇ ਕੰਮ ਕੈਂਸਲ ਨਹੀਂ ਕੀਤੇ। ਅਸੀਂ ਜਿਹੜੇ ਉਹਨਾਂ ਦੇ ਕਮਿਸ਼ਨ ਵਾਲੇ ਕੰਮ ਸੀ, ਉਹ ਕੈਂਸਲ ਕੀਤੇ ਨੇ। ਅਸੀਂ ਜਿਹੜੇ ਅਸੀਂ ਆਖਿਆ ਜਿਹੜੇ ਵਾਰਡ ਉੱਨੀ ਦੇ ਉੱਨੀ ਵਾਰਡਾਂ ਦੇ ਟੈਂਡਰ ਪਹਿਲਾਂ ਕੈਂਸਲ ਕੀਤੇ ਗਏ ਨੇ, ਉਹ ਉਹ ਪਰ ਲਾਏ ਜਾਣ ਤੇ ਉਦੋਂ ਬਾਅਦ ਅਸੀਂ ਸਰਕਾਰੀ ਜਿਹੜੇ ਮਤੇ ਨੇ ਫੇਰ ਪਾਸ ਕ- ਕਰਾਂਗੇ। ਅਸੀਂ ਸਰਕਾਰੀ ਮਤੇ ਪਾਸ ਫੇਲ ਕੀਤੇ ਨੇ, ਨਾ ਕਿ ਅਸੀਂ ਕੋਈ ਬਾੜਾਂ ਦੇ ਕੋਈ ਮ- ਮਤਾ ਪਾਸ ਕੀਤਾ ਹੈ। ਬਾਰਾਂ ਬਾੜਾਂ ਦਾ ਕੰਮ ਛੇਤੀ ਤੋਂ ਛੇਤੀ ਕੋਸ਼ਿਸ਼ ਕਰਾਂਗੇ ਜੀ, ਛੇਤੀ ਤੋਂ ਛੇਤੀ ਚਲਾ ਦਈਏ।
ਸਮੱਸਿਆ ਦੇਖੋ, ਜੈਨੂਅਨ ਸਮੱਸਿਆ ਹੈ। ਨਾਲ ਇੱਥੇ ਸ਼ਿਵ ਮੰਦਿਰ ਹੈ ਜੀ, ਗਊਸ਼ਾਲਾ ਰੋਡ ਹੈ, ਜਿਹਦਾ ਕਿ ਇੰਨਾ ਬੁਰਾ ਹਾਲ ਹੈ, ਉੱਥੋਂ ਲੰਘਣ ਯੋਗ ਬੰਦਾ ਕੋਈ ਲੰਘ ਨਹੀਂ ਸਕਦਾ। ਲੰਘਣ ਤੋਂ ਬਿਨਾਂ ਉੱਥੇ ਸੀਵਰੇਜ ਦੀ ਇੰਨੀ ਸਮੱਸਿਆ ਹੈ, ਉੱਥੇ ਪਾਣੀ ਖੜਾ ਰਹਿੰਦਾ ਹੈ। ਪਾਣੀ ਖੜੇ ਹੋਣ ਕਾਰਨ ਲੋਕ ਪਰੇਸ਼ਾਨ ਨੇ, ਆਵਾਜਾਈ ਤੋਂ ਠੱਪ ਨੇ, ਬੱਚੇ ਸਕੂਲ ਜਾ ਰਹੇ ਨੇ, ਉਹਨਾਂ ਨੂੰ ਪੈ ਜਾਂਦਾ। ਲੋਕ ਇੰਨੇ ਪਰੇਸ਼ਾਨ ਨੇ, ਲੋਕਾਂ ਦੇ ਬਾਰਾਂ 'ਚ ਪਾਣੀ ਖੜਾ ਜਾਂਦਾ, ਪਾਣੀ ਨਹੀਂ ਨਿਕਲਿਆ। ਰੋਜ਼ ਅਸੀਂ ਸੀਵਰੇਜ ਬੋਰਡ ਨੂੰ ਬੇਨਤੀ ਕਰਦੇ ਹਾਂ, ਭਾਈ ਇੱਥੇ ਬੰਦਾ ਭੇਜੋ, ਕੋਈ ਟੈਂਕੀ ਭੇਜੋ, ਕੋਈ ਜੈਟਿੰਗ ਮਸ਼ੀਨ ਭੇਜੋ, ਕੋਈ ਸੁਣਵਾਈ ਨਹੀਂ ਹੋ ਰਹੀ। ਹੁਣ ਇੱਥੇ ਮੇਰੇ ਮ- ਲੈ ਕੇ ਆਏ ਸੀ ਇਹ ਗਊਸ਼ਾਲਾ ਵਾਲੇ ਸਾਰੇ ਵੀ, ਜਿੰਨੇ ਵੀ ਮੇਰੇ ਵਾਰਡ ਦੇ ਬੰਦੇ ਨੇ, ਉਹ ਉਹਨਾਂ ਨੂੰ ਹੁਣ ਵਿਸ਼ਵਾਸ ਦਿਵਾਇਆ ਈਓ ਸਾਹਿਬ ਨੇ ਵੀ ਅਸੀਂ ਆ ਹੁਣ ਦੁਪਹਿਰ ਤੋਂ ਬਾਅਦ ਉੱਥੇ ਅਸੀਂ ਪ- ਸਾਰੇ ਭੇਜ ਕੇ ਸਰ- ਸਫਾਈ ਕਰਮਚਾਰੀ ਤੇ ਸੀਵਰੇਜ ਵਾਲੇ ਭੇਜ ਕੇ ਉਹਨਾਂ ਦਾ ਸਾਰਾ ਜਿਹੜਾ ਕੋਈ ਰਹਿੰਦਾ ਕੰਮ ਸਾਰਾ ਕਰਾ ਦਾਂਗੇ।
ਪਾਸ ਹੁੰਦੇ ਨੇ ਤਾਂ ਸ਼ਹਿਰ ਦੇ ਵਿੱਚ ਸਾਫ਼ ਸਫਾਈ ਦਾ ਕੰਮ ਹੈ ਜਿਹੜਾ, ਉਹ ਬਹੁਤ ਵਧੀਆ ਤਰੀਕੇ ਨਾਲ ਹੋ ਸਕਦਾ ਸੀ। ਤਾਂ ਏਜੰਡੇ ਨੇ ਜਿਹੜੇ ਉਹ ਲਗਭਗ ਤੁਹਾਨੂੰ ਅ, ਸਾਰੇ ਅ, ਇਲਾਕਾ ਨਿਵਾਸੀਆਂ ਨੂੰ ਮਿਲ ਹੀ ਜਾਣਗੇ। ਤਾਂ ਇਸ ਕਰਕੇ ਜਿਹੜਾ ਮੈਨੂੰ ਲੱਗਦਾ ਦੂਸਰੇ ਐਮਸੀ ਸ਼ਾਇਦ ਪਤਾ ਨਹੀਂ ਕੀ ਸਲਾਹ ਕਰਕੇ ਆਏ ਸੀ, ਕੀ ਨਹੀਂ ਸਲਾਹ ਕਰਕੇ ਆਏ, ਉਹਨਾਂ ਨੇ ਸਾਰੇ ਮਤੇ ਨੇ ਜਿਹੜੇ ਉਹ ਕੈਂਸਲ ਕਰ ਦਿੱਤੇ।
ਅੱਜ ਸਾਡੇ ਇੱਕ ਹਾਊਸ ਦੀ ਇੱਥੇ ਲੰਬੇ ਸਮੇਂ ਤੋਂ ਸਾਡਾ ਜੋ ਡਿੱਕਾ ਚੱਲਦਾ ਸੀ, ਅੱਜ ਅਸੀਂ ਮੀਟਿੰਗ ਕੱਢੀ ਸੀ। ਮੀਟਿੰਗ ਦੇ ਵਿੱਚ ਸ਼ਹਿਰ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਦੇ ਵਿਕਾਸ ਕਾਰਜਾਂ ਵਾਸਤੇ ਮੀਟਿੰਗ ਸੀ, ਜਿਹੜੇ ਕਿ ਸਰਕਾਰੀ ਮਤੇ ਸੀ। ਸ਼ਹਿਰ ਨੂੰ ਸੁੰਦਰ ਦੇਖਣ ਵਾਸਤੇ ਕੋਈ ਪ੍ਰੋਜੈਕਟ ਸੀ ਇਹਦੇ ਵਿੱਚ ਤੇ ਕੁਝ ਹੋਰ ਵੀ ਕੰਮ ਸੀ, ਸਫਾਈ ਸੇਵਕਾਂ ਦਾ ਕੰਮ ਸੀ, ਤੇ ਇਹਨਾਂ ਨੇ ਉਹ ਕੰਮ ਪਤਾ ਨਹੀਂ ਕਿਹਦੇ ਕਹਿਣ ਤੇ ਕੀਤੇ ਨੇ। ਇਸ ਤਰ੍ਹਾਂ ਸਾਡੇ ਈਓ ਸਾਹਿਬ ਨੇ, ਉਹ ਪਤਾ ਨਹੀਂ ਕਿਹਦੇ ਫੋਨ ਤੋਂ ਚੱਲਦੇ ਨੇ, ਉਹ ਕਹਿੰਦੇ ਵੀ ਅਸੀਂ ਕਿਸੇ ਦੀ ਗੱਲ ਹੀ ਨਹੀਂ ਸੁਣਨੀ। ਇਹ ਜਿਹੜਾ ਸਾਡਾ ਲੜਾਈ ਹੈ ਦੋਨੇ ਧਿਰਾਂ ਦੀ, ਇਹ ਸਾਡੇ ਈਓ ਸਾਹਿਬ ਇਹਦੇ ਮੁੱਖ ਨੇ ਲੜਾਈ ਦੇ। ਅਸੀਂ ਹਾਊਸ ਦੇ ਵਿੱਚ ਵੀ ਬੋਲਿਆ ਵੀ ਈਓ ਸਾਹਿਬ, ਤੁਸੀਂ ਸਾਡੇ ਸਾਰੇ ਵਾਰਡ ਦੇ, ਸਾਰੇ ਸ਼ਹਿਰ ਦੇ ਕੰਮ ਕਰਾਓ, ਇਕੱਲੇ ਇਕੱਲੇ ਐਮ ਸੀ ਏ, ਉੱਨੀ ਐਮ ਸੀ ਏ, ਤਾਂ ਇਹ ਸਾਡੇ ਕੰਮ ਨੇਪਰੇ ਚੜ੍ਹ ਸਕਦੇ, ਸ਼ਹਿਰ ਦੇ ਨਾਲ ਵਿਕਾਸ ਹੋ ਸਕਦਾ ਤੇ ਸਾਡੇ ਐਮ ਸੀ ਲੜਾਈ ਖਤਮ ਹੋ ਸਕਦੀ ਹੈ। ਪਰ ਈਓ ਸਾਹਿਬ ਦੇ ਪਤਾ ਦਿਮਾਗ 'ਚ ਕੀ ਹੈ, ਪਤਾ ਕਿਹਦੇ ਕਹਿਣ ਤੇ ਚੱਲਦੇ ਨੇ, ਇਹ ਇਸ ਗੱਲ ਵਾਸਤੇ ਧਿਆਨ ਨਹੀਂ ਦੇ ਰਹੇ। ਜਿੱਥੇ ਕਿ ਸਾਡੇ ਸੱਠ ਦਸ ਪੰਦਰਾਂ ਸਾਲ ਤੋਂ ਇਲੈਕਟ੍ਰੀਸ਼ਨ ਨੇ ਮੁੰਡੇ, ਸਫਾਈ ਸੇਵਕ ਵਿੱਚ ਨਾਲੇ ਸੇਵਾਦਾਰ ਨੇ, ਇਹ ਸੋਲਾਂ ਸਤਾਰਾਂ ਮੁੰਡੇ ਸਾਡੇ ਕੋਲ ਕੰਪਿਊਟਰ ਦੇ ਕੰਮ ਕਰਦੇ ਆ। ਮੈਂ ਇਹਨਾਂ ਦਾ ਵੀ ਧਿਆਨ ਰੱਖਦੇ ਹੋਏ ਅੱਜ ਇਹਨਾਂ ਦੇ ਵੀ ਰਿਜੈਕਟ ਆਪਦੀ ਪ੍ਰਧਾਨਗੀ ਦੀ ਕੁਰਸੀ ਨੂੰ ਮਤਾ ਪਾਇਆ ਵੀ ਇਹਨਾਂ ਵੀ ਨਾਲ ਦੀ ਨਾਲ ਕੰਟਰੈਕਟ ਬੇਸ ਤੇ ਕੀਤਾ ਜਾਵੇ, ਆਊਟਸੋਰਸ ਤੇ ਮੁਲਾਜ਼ਮ ਸੀ। ਅਸੀਂ ਸਾਰੇ ਕੰਮ ਸ਼ਹਿਰ ਨੂੰ ਧਿਆਨ ਲੱਗ ਰੱਖਦੇ ਹੋਏ ਸਾਰੇ ਕੰਮ ਬੜੇ ਸੂਝ-ਬੂਝ ਨਾਲ ਪਾਏ ਸੀ, ਪਰ ਇਹਨਾਂ ਨੂੰ ਐਮ ਸੀ ਨੂੰ ਪਤਾ ਨਹੀਂ ਕੀ ਹੋਇਆ, ਇਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਗੱਲ ਹੈ, ਉਹ ਇਹ ਮਤੇ ਨੂੰ ਰਿਜੈਕਟ ਕਰ ਗਏ। ਹੁਣ ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਇਹ ਡੀ ਓ ਆਪਣੇ ਡੀ ਸੀ ਸਾਹਿਬ ਡਾਇਰੈਕਟਰ ਤੱਕ ਪਹੁੰਚਾਵਾਂਗੇ ਵੀ ਆਹ ਦੇਖੋ ਜੀ, ਸ਼ਹਿਰ ਦੇ ਵਿਕਾਸ ਕਰਨ ਵਿੱਚ ਡਿੱਕਾ ਬਣ ਰਹੇ ਨੇ ਤੇ ਬਦਨਾਮ ਸਾਨੂੰ ਕਰ ਰਹੇ ਨੇ ਵੀ ਪ੍ਰਧਾਨ ਜੀ ਸ਼ਹਿਰ ਦੇ ਵਿੱਚ ਵਿਕਾਸ ਨਹੀਂ ਕਰ ਰਹੇ। ਅਸੀਂ ਔਨ ਰਿਕਾਰਡ ਆਪਦਾ ਕੰਮ ਆ ਜਿਹੜਾ ਉਹ ਦਿਖਾਇਆ, ਤੁਹਾਨੂੰ ਦੱਸਾਂਗੇ ਵੀ ਇਕੱਲੇ ਇਕੱਲੇ ਐਮ ਸੀ ਦਾ ਘਰਾਂ ਦੇ ਕੋਲ ਅਸੀਂ ਲਿਸਟ ਭੇਜਾਂਗੇ ਵੀ ਆਹ ਦੇਖੋ ਜੀ, ਅਸੀਂ ਕੰਮ ਪਾਏ ਸੀ, ਜਿੱਥੇ ਕਿ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇੱਥੇ ਕਿਤੇ ਨਾ ਕਿਤੇ ਸਰਕਾਰ ਦੇ ਕਹਿਣ ਤੇ ਇਹਨਾਂ ਕੁਛ ਆਪਣੇ ਐਮ ਸੀ ਦੇ ਕਹਿਣ ਤੇ ਇਹ ਸਾਰੇ ਮਤੇ ਰਿਜੈਕਟ ਹੋ ਗਏ, ਜਿਹਦੇ ਨਾਲ ਸ਼ਹਿਰ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਕਿੰਨੇ ਐਮਸੀ ਤੁਹਾਡੇ ਨਾਲ ਅ, ਸਹਿਮਤ ਸੀਗੇ ਤੇ ਕਿੰਨੇ ਤੁਹਾਡੇ ਤੋਂ?
ਸਾਡਾ ਇੱਕ ਐਮ ਸੀ ਅੱਜ ਉਹਦੀ ਮਾਤਾ ਬਿਮਾਰ ਸੀ, ਉਹ ਨਹੀਂ ਆਇਆ। ਅੱਠ ਐਮ ਸੀ ਸਾਡੇ ਨਾਲ ਸਹਿਮਤ ਸੀ, ਨੌ ਅਸੀਂ ਸੀ ਤੇ ਨੌ ਇਹ ਦੂਸਰੇ ਪਾਸੇ ਸੀ, ਉਹ ਨੌ ਬੰਦੇ ਰਿਜੈਕਟ ਕਰਕੇ ਗਏ।
ਇੱਕ ਸਰ, ਅੱਜ ਬਾਹਰ ਧਰਨਾ ਲਗਾਇਆ, ਉਹਦੇ ਉੱਤੇ ਤੁਹਾਡੇ ਉੱਤੇ ਲਗਾਇਆ ਵੀ ਤੁਸੀਂ ਇੱਕ ਟਰੈਕਟਰ ਲੈ ਲਿਆ ਤੇ ਸਫਾਈ ਸੇਵਾ ਧਰਨਾ ਲਗਾ ਰੱਖਿਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ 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 ਜੀ, ਕੋਈ ਗੱਲ ਨਹੀਂ। ਉਹ ਟਰੈਕਟਰ ਸੀ, ਉਹ ਵੀ ਇਹੀ ਗੱਲ ਹੋਈ ਹੈ। ਉਹ ਟਰੈਕਟਰ ਇੱਕ ਬੰਦਾ ਸੱਤ ਸਾਲ ਤੋਂ ਲਗਾਤਾਰ ਚਲਾ ਚਲਾਉਂਦਾ ਆ ਰਿਹਾ ਸੀ। ਅਸੀਂ ਕਿਹਾ ਵੀ ਤੂੰ ਆਪਦਾ ਟਰੈਕਟਰ ਚਲਾ। ਉਹ ਦੂਸਰਾ ਡਰਾਈਵਰ ਹੈ ਜਿਹੜਾ, ਉਹ ਡਰਾਈਵਰ ਨਹੀਂ ਹੈਗਾ, ਉਹ ਸਫਾਈ ਸੇਵਕ ਸੀ। ਉਹਨੇ ਉਹਦੀ ਵੀਡੀਓ ਵੀ ਸਾਡੇ ਕੋਲ, ਉਹਨੇ ਟਰੈਕਟਰ ਦੇ ਨਾਲ ਕਿਸੇ ਬੰਦੇ ਜਾਨੀ ਮਾਲੀ ਨੁਕਸਾਨ ਕਰ ਦੇਣਾ ਸੀ। ਅਸੀਂ ਕਿਹਾ ਵੀ ਤੂੰ ਨਹੀਂ ਜੇ ਟਰੈਕਟਰ ਜਾਣਦਾ, ਤੁਸੀਂ ਆਪਣੀ ਟਰਾਲੀ ਦੇ ਨਾਲ ਕੰਮ ਕਰ ਲਓ। ਪਰ ਉਹ ਕਹਿੰਦਾ ਸਾਡੇ ਨੂੰ ਐਮਐਲਏ ਸਾਹਿਬ ਨੇ ਕਿਹਾ, ਹੁਣ ਡਾਇਰੈਕਟ ਵੀਹ ਬੰਦਿਆਂ ਵਿੱਚ ਕਿਹਾ ਵੀ ਸਾਨੂੰ ਐਮਐਲਏ ਕਹਿੰਦਾ ਟਰੈਕਟਰ ਹੀ ਚਲਾਵਾਂਗੇ। ਦੇਖੋ, ਇਹ ਐਮਐਲਏ ਸਾਹਿਬ ਨੂੰ ਮੈਂ ਬੇਨਤੀ ਕਰਦਾ, ਆਪਣੇ ਸ਼ਹਿਰ ਦੇ ਵਿੱਚ ਕੰਮ ਕਰਨਾ, ਸਫਾਈ ਸੇਵਕਾਂ ਨਾਲ ਆਪਣਾ ਕੋਈ ਮੈਟਰ ਨਹੀਂ। ਜਿਸ ਤਰ੍ਹਾਂ ਉਹ ਨਾਲ ਲੈ ਰਹੇ ਵਾਰ-ਵਾਰ, ਸਾਨੂੰ ਤਾਂ ਐਮਐਲਏ ਸਾਹਿਬ ਨੇ ਕਿਹਾ ਜੀ। ਇਹ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਵੀ ਤੁਸੀਂ ਇਸ ਕੰਮਾਂ ਦੇ ਵਿੱਚ ਆਪਾਂ ਨਾ ਅੜਿੱਕਾ ਬਣੀਏ। ਉਹ ਡਰਾਈਵਰ ਹੈ ਪੁਰਾਣਾ, ਉਹਨੂੰ ਟਰੈਕਟਰ ਚਲਾਉਣ ਦਿਓ। ਟਰੈਕਟਰ ਦਾ ਸਾਡਾ ਕੋਈ ਮੈਟਰ ਨਹੀਂ, ਸਾਨੂੰ ਕਿ ਨਾ ਚਲਾਓ, ਕੋਈ ਇਹ ਵੀ ਸਾਡੀ ਸਾਡੀ ਕੋਈ ਇੰਟਰਫੇਅਰ ਨਹੀਂ। ਅਸੀਂ ਤਾਂ ਸਵੇਰੇ ਸਵੇਰੇ ਆਉਂਦੇ ਹਾਂ, ਸ਼ਹਿਰ ਦੇ ਵਾਸਤੇ ਬੰਦਿਆਂ ਨੂੰ ਡਿਊਟੀ ਲਾਉਂਦੇ ਹਾਂ ਵੀ ਬਾਹਰ ਦੇ ਵਿੱਚ ਦੋ ਦੋ ਬੰਦੇ, ਤਿੰਨ ਤਿੰਨ ਬੰਦੇ ਜਾਓ, ਜਾਂ ਸ਼ਹਿਰ ਦੇ ਵਿੱਚ ਕੋਈ ਵੀ ਕੂੜਾ ਕਰਕਟ ਨਾ ਹੋਵੇ। ਤੇ ਲੋਕਾਂ ਨੂੰ ਅਪੀਲ ਕਰਦੇ ਹੱਥ ਬੰਨ੍ਹ ਕੇ ਵੀ ਸਾਡੇ ਕੋਲੇ ਵਹੀਕਲ ਬਹੁਤ ਹੈ, ਸੱਤ ਸਾਡੇ ਕੋਲੇ ਛੋਟੇ ਹਾਥੀ ਹੈ, ਸਤਾਈ ਰੇਹੜੀਆਂ ਨੇ, ਦੋ ਸੜਕ ਈ ਰਿਕਸ਼ਾ ਨੇ, ਤਿੰਨ ਟਰੈਕਟਰ ਨੇ, ਜੇ ਸੀ ਬੀ ਆ, ਰੋਡਰ ਹੈ। ਵੀ ਵੱਧ ਤੋਂ ਵੱਧ ਹੱਥ ਬੰਨ੍ਹ ਕੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਵੀ ਸਾਡੇ ਵਹੀਕਲਾਂ ਦੇ ਵਿੱਚ ਕੂੜਾ ਪਾਓ, ਜਿਹੜਾ ਸ਼ਹਿਰ ਦੇ ਵਿੱਚ ਕੂੜਾ ਕਰਕਟ ਨਾ ਹੋਵੇ, ਸ਼ਹਿਰ ਦੀ ਸੁੰਦਰਤਾ ਬਣੀ ਰਹੇ।
ਪ੍ਰਧਾਨ ਜੀ ਵੱਲੋਂ ਦੋ ਮੀਟਿੰਗਾਂ ਰੱਖੀਆਂ ਗਈਆਂ ਸੀ। ਇੱਕ ਤਾਂ ਹੈਗੀ ਸੀ ਬਜਟ ਦੀ ਮੀਟਿੰਗ ਹੈਗੀ ਸੀ ਦਸ ਵਜੇ, ਠੀਕ ਹੈ ਜੀ। ਉਹਦੇ ਵਿੱਚ ਜਦੋਂ ਇਹ ਵਿਚ- ਵਿਚਾਰ ਕੀਤਾ ਗਿਆ, ਇਹ ਰੂਲਾਂ ਅਨੁਸਾਰ ਜਿਹੜੀ ਮੀਟਿੰਗ ਹੈ ਬਜਟ ਦੀ, ਬਹੱਤਰ ਘੰਟੇ ਪਹਿਲਾਂ ਏਜੰਡਾ ਕੱਢਣਾ ਸੀਗਾ ਇਹਦਾ, ਪਰੰਤੂ ਪ੍ਰਧਾਨ ਜੀ ਵੱਲੋਂ ਇਹਦਾ ਏਜੰਡਾ ਜੀ ਸੀ ਸੀਗਾ ਜਿਹੜਾ ਸੋਲਾਂ ਤਰੀਕ ਨੂੰ ਜਾਰੀ ਕੀਤਾ ਅਤੇ ਅੱਜ ਹੈਗੀ ਹੈ ਅਠਾਰਾਂ ਅਠਾਰਾਂ ਤਰੀਕ ਹੈ, ਅਤੇ ਇਸ ਕਰਕੇ ਦਾ ਜਿਹੜਾ ਐਜ ਪਰ ਰੂਲ ਹੈ ਬਹੱਤਰ ਘੰਟੇ ਪੂਰੇ ਨਹੀਂ ਹੋਏ, ਇਸ ਕਰਕੇ ਸਾਰੇ ਐਮ ਸੀ ਸਾਹਿਬਾਨਾਂ ਵੱਲੋਂ ਇਹ ਮੀਟਿੰਗ ਰੱਦ ਕਰਤੀ।
ਤੇ ਹੋਰ ਕੁਝ ਮੁਲਾਜ਼ਮਾਂ ਨੂੰ ਵੀ ਅਹ,
ਅਤੇ ਇੱਕ ਜਿਹੜੀ ਦੂਸਰੀ ਮੀਟਿੰਗ ਸੀਗੀ, ਉਹ ਜਨਰਲ ਮੀਟਿੰਗ ਰੱਖੀ ਗਈ ਸੀ। ਉਹਦੇ ਵਿੱਚ ਕੁਛ ਦਫ਼ਤਰ ਦੇ ਮਤੇ ਸੀਗੇ, ਠੀਕ ਹੈ, ਉਹ ਵੀ ਮਤਲਬ ਕਿ ਇਹਦੇ ਵਿੱਚ ਐਮ ਸੀ ਸਾਹਿਬਾਨ ਸਾਡੇ ਸਤਾਰਾਂ ਹਾਜ਼ਰ ਹੋਏ ਸੀਗੇ ਅਤੇ ਲਗਭਗ ਨੌ ਐਮ ਸੀਆਂ ਨੇ ਬਹੁਸੰਮਤੀ ਨਾਲ ਇਹ ਮਤੇ ਇੱਕ ਮਤੇ ਨੂੰ ਛੱਡ ਕੇ ਰਿਜੈਕਟ ਕਰਤੇ। ਇੱਕ ਇਹਦੇ ਵਿੱਚ ਜਿਹੜਾ ਸਫਾਈ ਸੇਵਕਾਂ ਦਾ ਕੰਟਰੈਕਟ ਬੇਸ 'ਤੇ ਭਰਤੀ ਵਾਲਾ ਮਤਾ ਸੀਗਾ, ਉਹ ਸਰਬਸੰਮਤੀ ਨਾਲ ਇਹਨਾਂ ਨੇ ਪਾਸ ਕੀਤਾ ਜੀ।
ਅੱਜ ਮੀਟਿੰਗ ਰੱਦ ਹੋਈ ਆ, ਹੁਣ ਦੁਬਾਰਾ ਮੀਟਿੰਗ ਦਾ ਕਦੋਂ ਤੱਕ ਮਿਲੇਗਾ?
ਇਹ ਦੇਖੋ ਜੀ, ਅਸੀਂ ਪ੍ਰਧਾਨ ਜੀ ਨਾਲ ਦੁਬਾਰਾ ਟਾਈ ਅਪ ਕਰ ਲਾਂਗੇ। ਜਦੋਂ ਪ੍ਰਧਾਨ ਜੀ ਕਹਿਣਗੇ, ਕਨਵੀਨੀਅੰਟ ਹੋਊਗਾ ਉਹਨਾਂ ਨੂੰ, ਉਦੋਂ ਏਜੰਡਾ ਕਢਵਾ ਦਾਂਗੇ। ਪ੍ਰਧਾਨ ਜੀ ਨੇ ਏਜੰਡਾ ਕੱਢਣਾ ਹੁੰਦਾ ਜੀ।
ਹਾਂਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.